ਨੇ ਕਾਂਗਰਸ ਦੇ ਸਾਬਕਾ ਵਿਧਾਇਕ ਜੋ ਅਜੇ ਕੁਝ ਦਿਨ ਪਹਿਲਾਂ ਹੀ ਜ਼ਮਾਨਤ ਤੇ ਬਾਹਰ ਆਏ ਨੇ ਤੇ ਹੁਣ ਸਰਕਾਰ ਨਾਲ ਆਡਾ ਲਾ ਰਹੇ ਨੇ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ ਦਰਅਸਲ ਜੋਗਿੰਦਰ ਪਾਲ ਪੂਆ ਨੇ ਰੇਤ ਅਤੇ ਬਜਰੀ ਦੇ ਟਿਪਰ ਰੋਕ ਲਏ ਤੇ ਸਰਕਾਰ ਤੇ ਇਲਜ਼ਾਮ ਲਗਾਏ ਕਿ ਜਦੋਂ ਮਾਈਨਿੰਗ ਹੀ ਨਹੀਂ ਹੋ ਰਹੀ ਤਾਂ ਇਹ ਟਿਪਰ ਕਿੱਥੋਂ ਆਉਂਦੇ ਨੇ ਅਜੇ ਕੁਝ ਦਿਨ ਪਹਿਲਾਂ ਹੀ ਜੋਗਿੰਦਰ ਪਾਲ ਪੂਆ ਨੂੰ ਪੁਲਿਸ ਨੇ ਇਸ ਇਲਜ਼ਾਮ 'ਤੇ ਗ੍ਰਿਫਤਾਰ ਕੀਤਾ ਸੀ ਕਿ ਉਹ ਨਜਾਇਜ਼ ਮਾਈਨਿੰਗ ਕਰ ਰਹੇ ਨੇ ਲੋਕੋ ਜਿਹੜੀ ਇਹ ਸਰਕਾਰ ਬਣੀ ਹੈ ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ ਅੱਜ ਇਹਨਾਂ ਕੋਲ 20 ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ ਤੇ ਇੱਕ ਵਾਰ ਜ਼ਰੂਰ ਹੋਈ ਆ 20 ਮਹੀਨੇ 'ਚ ਤਿੰਨ ਮੰਤਰੀ ਜ਼ੂਰ ਹੋਣਾ ਬਲਦਤੇ ਆ ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੈਗਲ ਮਾਈਨਿੰਗ ਹੋ ਬਣ ਕੀਤੀ ਜਾਏਗੀ ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲਦੀ ਆ ਜਗਤ ਦੇ ਦੱਸਦੇ ਹੋ ਭਰਾ ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਹੈ ਤੇ ਉਹਨੇ ਦੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ 15 ਐਨਓਸੀ ਲੈ ਕੇ ਫੇਰ ਕ੍ਰੈਸ਼ਰ ਲਾਇਆ ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨਓਸੀ ਦੇ ਦਿੱਤੀਆਂ ਮੈਂ ਇਹਨੂੰ ਪੁੱਛਣਾ ਚਾਹਨਾ ਭਗਵੰਤ ਮਾਨ ਨੇ بڑے بڑے ਵੱਡੇ ਪੋਸਟ ਲਾਏ 500 ਸੈਕੰਡਰੀਤਾ ਅੱਜ ਇਹ ਰੇਤਾ ਜਿਹੜਾ ਉਹ 5000 6000 ਨੂੰ ਸੈਕੜਾ ਮਿਲਦਾ ਪਿਆ ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ 800 ਰੁਪਏ ਬਜਰੀ ਉਹ ਬਿੱਲ ਕੱਟਿਆ ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਅੱਡੇ ਦੇ ਵਿੱਚ ਮੈਂ ਡੈਂਪ ਲਾ ਲੈਣਾ ਤੁਸੀਂ 800 ਰੁਪਏ ਦਾ ਬਿੱਲ ਕੱਟਿਆ ਤੇ ਤੁਸੀਂ ਮੈਨੂੰ 1500 ਰੁਪਏ ਦਾ ਦੇ ਦਿਓ ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ ਠੀਕ ਹੈ ਰਾਜਨੀਤੀ ਵੀ ਕੀਤੀ ਬਿਲਕੁਲ ਇਮਾਨਦਾਰੀ ਕੀਤੀ ਕੋਈ ਬੰਦਾ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ ਨਿਕਲ 1500 ਰੁਪਏ ਮਾਲ ਲੈਣ ਨੂੰ ਮੈਂ ਤਿਆਰ ਹਾਂ ਜਿੰਨਾ ਮਰਜ਼ੀ ਮੈਨੂੰ ਮਾਲ ਦੇ ਦਿਓ ਮੈਂ 1500 ਲੈ ਕੇ ਮੈਂ 1700 ਰੁਪਏ ਵੇਚ ਦਿਆਂਗਾ ਕਿਉਂਕਿ ਮੇਰਾ ਵੀ ਪੈਸੇ ਖਰਚ ਜਾਂਦਾ ਬਈ ਉਹਨੂੰ ਵੇਚਣਾ ਚਾਹੀਦਾ ਮੈਂ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲੀ ਕਰਨਾ ਮੇਰੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ ਹੀ ਚੱਲਦਾ ਹੈ ਉਸਲੇ ਮਿੰਟੋਂ ਮਡੇ ਪੁਲਿਸ ਉੱਥੇ ਆਈਂਦੀ ਹੈ ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮਾਸ਼ਾ ਹੁੰਦਾ ਕ੍ਰੈਸ਼ ਹੀ ਚੱਲਦਾ ਹੈ ਉਹ ਹੁਣ ਵੀ ਰਾਤ ਵੀ ਚੱਲਦਾ ਦਿਨ ਚੱਲਦਾ ਓੜੇ ਕੋਈ ਇਹਨੂੰ ਖੜਖੜਦੀ ਵਾਜ ਨਹੀਂਦੀ ਐ ਜਿਹੜੇ ਕ੍ਰੈਸ਼ ਰ ਹੈ ਮੈਂ ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹਨਾ ਤੇ ਤੁਸੀਂ ਜਗੁੰਦਰਪਾਲ ਨੂੰ ਇੱਕ ਦਿਨ ਫੜਿਆ ਜੀ ਅवैध ਮਾਈਨਿੰਗ ਕਰ ਰਿਹਾ ਤੇ ਮੈਂ ਤੇਨੂੰ ਪੁੱਛਾਂ ਤੇ ਕਿਵੇਂ ਗੁਰਪ੍ਰੀਤ ਨੂੰ ਮੰਨ ਦਿਓ ਮੈਂ ਤੇ 2 ਮਹੀਨੇ ਤੋਂ ਕਰਾ ਸ਼ੋ ਬੰਦ ਕੀਤਾ ਹੋਇਆ ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਮੈਂ ਬਿਲਕੁਲ ਪ੍ਰਵਾਨ ਕਰਦਾ ਜਿੰਨੇ ਜਿਹੜੇ ਦੇ ਦਿਓ ਇਹ ਜਿਹੜੀ ਬਜਰੀ ਆਈ ਹੈ ਕਿ ਪਾਕਿਸਤਾਨ ਵੀ ਲੱਗੇ ਕੋਈ ਪਾਕਿਸਤਾਨ ਦੀ ਬਜਰੀ ਆਈ ਹੈ ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਅਸੀਂ ਤਗੜੇ ਹੋ ਗਏ ਪੈ ਗਏ ਕਾਂਗਰਸ ਪਾਰਟੀ ਵਾਲੇ ਹੁਣ ਮੈਂ ਅੱਜ ਮਾੜਾ-ਮੋੜਾ ਕੀਤਾ ਛੜ-ਛੁੜਕਾ ਭਾਈਵਾ ਸਾਹਿਬ ਵੀ ਆਣਗੇ ਸਾਡੇ ਪੰਜਾਬ ਦੇ ਆਪੋ ਜਿਹਾ ਦੇ ਅੰਦਰ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਬੜਿੰਗ ਜੀ ਵੀ ਆਣਗੇ ਖੈਰਾ ਸਾਹਿਬ ਜਦੋਂ ਤੁਸੀਂ ਜੇਲ੍ਹ ਚੋਂ ਛਡਦੇ ਹੋ ਉਹ ਵੀ ਆਣਗੇ ਆਪਾਂ ਡਰਨ ਵਾਲੇ ਨਾ ਡਰੇ ਤੇ ਨਾ ਡਰਨ ਵਾਲਿਆ ਡਰਾਂ ਵਾਲੇ ਜੂਰ ਆ ਜੀ ਵੈਸੇ ਜੁਗਿੰਦਰ ਪਾਲ ਪੁਆ ਦੋ ਵਾਰ ਜੇਲ੍ਹ ਜਾ ਚੁੱਕੇ ਨੇ ਸਾਲ 2022 ਦੇ ਜੂਨ ਮਹੀਨੇ 'ਚ ਵੀ ਪੁਆ ਤੋਂ ਸਾਬਕਾ ਐਮਐਲਏ ਜੁਗਿੰਦਰ ਪਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉਦੋਂ ਵੀ ਮਾਈਨਿੰਗ ਐਕਟ ਅਧੀਨ ਗ੍ਰਿਫਤਾਰੀ ਹੋਈ ਸੀ ਜੁਗਿੰਦਰ ਪਾਲ ਪੁਆ ਕਾਂਗਰਸ ਦੇ ਪੁਆ ਤੋਂ ਵਿਧਾਇਕ ਰਹੇ ਨੇ ਪਰ 2022 ਵਿਧਾਨ ਸਭਾ ਚੋਣਾਂ 'ਚ ਉਹਨਾਂ ਨੂੰ ਲਾਲਚੰਦ ਕਟਾਰੂਚਕ ਨੇ 1204 ਵੋਟਾਂ ਦੇ ਫਰਕ ਨਾਲ ਹਰਾ ਦਿੱਤਾ ਸੀ